ਵੰਟੀ ਬੈਸ ਉਹ ਹੀ ਆ ਵੀ ਜਿਹਦਾ ਪਹਿਲੇ ਵੀ ਪੰਜਾਬੀ ਗਾਇਕ ਪੰਜਾਬ ਦੀ ਕਿਹੜੀ ਕੌਰ ਵੀ ਨਾਲੇ ਦਾ ਨਾਮ ਜੁੜਿਆ ਸੀ। ਕਾਫੀ ਇਹਦੇ ਕੌਰ ਵੀ ਦੇ ਨਾਲ ਤੇ ਇਹਦੇ ਫਿਜ਼ੀਕਲ ਰਿਲੇਸ਼ਨ ਰਹੇ ਸੀ। ਉਹ ਵੰਟੀ ਬੈਸ ਐਡਾ ਐਡਾ ਬਿ ਚਾਲੂ ਬੰਦਾ ਹੈ। ਐਡਾ ਫਰੌਡੀ ਬੰਦਾ ਹੈ ਵੀ ਇਹਨੇ ਕਿਹਦੇ ਨਾਲ ਫਰੌਡ ਨਹੀਂ ਕੀਤਾ। ਕੁਝ ਕੁ ਦਿਨ ਪਹਿਲਾਂ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਐਸਐਸਪੀ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਸੀ। ਤੇ ਕਿਹਾ ਸੀ ਕਿ ਉਹਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਵਿਵਾਦ ਦਾ ਕੇਂਦਰ ਇਹ ਦੱਸਿਆ ਗਿਆ ਕਿ ਸਿੱਧੂ ਦੇ ਗੀਤਾਂ ਤੋਂ ਆਈ ਕਮਾਈ ਵਿੱਚ ਗੜਬੜ ਹੋਈ ਹੈ ਅਤੇ ਦੋਸ਼ ਪ੍ਰਸਿੱਧ 뮤직 ਪ੍ਰੋਡਿਊਸਰ ਅਤੇ ਰਾਈਟਰ ਬੰਟੀ ਬੈਂਸ ਉੱਤੇ ਲੱਗੇ ਹਨ ਇਸ ਮਾਮਲੇ ਵਿੱਚ ਹੁਣ ਨੈਨਸੀ ਗਰੇਵਾਲ ਨੇ ਲਾਈਵ ਆ ਕੇ ਪਰਿਵਾਰ ਦਾ ਸਾਥ ਦਿੱਤਾ ਹੈ ਅਤੇ ਕਈ ਚਕਾਉਣ ਵਾਲੀਆਂ ਗੱਲਾਂ ਸਾਂਝੀਆਂ ਕੀਤੀਆਂ ਹਨ ਉਸ ਨੇ ਦਾਵਾ ਕੀਤਾ ਕਿ ਬੰਟੀ ਬੈਂਸ ਬਹੁਤ ਹੀ ਚਾਲੂ ਬੰਦਾ ਹੈ ਤੇ ਨਾਲ ਹੀ ਉਸ ਨੇ ਖੁੱਲੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਆਲੋਚਨਾ ਕੀਤੀ ਹੈ। ਬਾਕੀ ਤੁਸੀਂ ਖੁਦ ਸੁਣੋ ਨੈਨਸੀ ਗਰੇਵਾਲ ਨੇ ਲਾਈਵ ਆ ਕੇ ਕੀ ਕੀ ਕਿਹਾ। ਮੇਰੇ ਸਾਹਮਣੇ ਸਿੱਧੂ ਮਸੂਏ ਅਨੇ ਦੇ ਡਾਡ ਦੇ ਤੇ ਉਹਦੇ ਮਦਰ ਦੀ ਵੀਡੀਓ ਆਈ ਹੈ ਕਿ ਜੋ ਕਰ ਐਸਐਸਪੀ ਦੇ ਉੱਤੇ ਕੋਈ ਕੰਪਲੇਂਟ ਗਈ ਆ। ਤੇ ਉਹ ਚਰਨਾ ਲਾ ਕੇ ਬੈਠੇ ਬਹੁਤ ਅਫਸਰਡ ਨੇ। ਇੱਕ ਤਾਂ ਜਵਾਨ ਪੁੱਤ ਦਾ ਜਾਣਾ। ਤੋਂ ਪ੍ਰਸ਼ਾਸਨ ਦਵਨ ਨੂੰ ਤੰਗ ਕਰਨਾ ਐਸੀ ਮਾਰ ਪ੍ਰਮਾਤਮਾ ਕਿਸੇ ਨੂੰ ਨਾ ਮਾਰੀ ਸੋ ਉਹ ਵੀਡੀਓ ਸੁਣ ਕੇ ਮੈਂ ਬਹੁਤ ਹਾਰਟ ਹੋਈਆਂ ਔਰ ਮੈਂ ਕੁਝ ਆਪਣੇ ਵਿਚਾਰ ਰੱਖਣਾ ਚਾਹੁੰਦੀ ਹਾਂ ਮੈਂ ਹਸਤਾ ਕਦੀ ਇਸ ਮੁੱਦੇ ਤੇ ਬੋਲੀ ਨਹੀਂ ਸੀ ਕਿ ਜਿਹੜਾ ਮਨੇ ਕਿਹਾ ਕਿ ਸਾਡਾ ਮੈਨੇਜਰ ਹੁੰਦਾ ਸੀ ਬੰਟੀ ਬੈਂਸ ਇਹ ਬੰਟੀ ਬੈਂਸ ਉਹੀ ਆ ਵੀ ਜਿਹਦਾ ਪਹਿਲੇ ਵੀ ਪੰਜਾਬੀ ਗਾਇਕ ਪੰਜਾਬ ਦੀ ਕਿਹੜੀ ਕੌਰ ਵੀ ਨਾਲ ਇਹਦਾ ਨਾਮ ਜੁੜਿਆ ਸੀ ਕਾਫੀ ਇਹਦੇ ਕੌਰ ਵੀ ਦੇ ਨਾਲ ਤੇ ਇਹਦੇ ਫਿਜ਼ਿਕ ਰਿਲੇਸ਼ਨ ਰਹੇ ਸੀ ਉਹ ਤਕੜੀ ਖਬਰ ਉੱਠੀ ਸੀ ਦੋ ਇਹ ਬੰਟੀ ਬੈਸ ਨੇ ਕਾਰਬੀਰ ਬਣਾਈ ਸੀ ਕਿਸਾ ਜਿਹੜੀ ਇੰਡਸਟਰੀ ਇਹਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਵੀ ਕੁੜੀਆਂ ਕੰਪਰਮਾਈਜ਼ ਕਰਕੇ ਹੀ ਆਉਂਦੇ ਆ। ਔਰ ਇਹ ਗੱਲ ਪਰ ਸੱਚੀ ਆ ਬਹੁਤ ਕਲਾਕਾਰਾਂ ਵਿੱਚ ਬਣੀ ਆ। ਸੋ ਬੰਟੀ ਬੈਸ ਐਡਾ ਐਡਾ ਬਿਚ ਛਾਲੂ ਬੰਦਾ ਐ। ਐਡਾ ਫਰੌਡੀ ਬੰਦਾ ਐ ਵੀ ਇਹਨੇ ਕਿਹਦੇ ਨਾਲ ਫਰੌਡ ਨਹੀਂ ਕੀਤਾ। ਸੋ ਕਹਿੰਦੇ ਵੀ ਇਹਨੇ ਰਲ ਕੇ ਸਿੱਧੂ ਮੂਸੇਵਾਲੇ ਦੇ ਜੋ ਪੈਸੇ ਪੂਰੇ ਦਾ ਕਪਲਾ ਸੀ ਉਹ ਕਰ ਗਏ ਆ। ਹੁਣ ਦੇਖੋ ਸਿੱਧੂ ਤਾਂ ਰਿਹਾ ਨਹੀਂ। ਤੋਰ ਦੇ ਫੈਮਿਲੀ ਨੇ ਤਾਂ ਸਰਵਾਈਵ ਕਰਨਾ ਹੈ ਉਹਦਾ ਛੋਟਾ ਜਿਹੜਾ ਭਾਈ ਆ ਲਿਟਲ ਬੇਬੀ ਉਹਨੇ ਵੀ ਤਾਂ ਸਰਵਾਈਵ ਕਰਨਾ ਹੈ ਤੇ ਪੈਸਾ ਚਾਹੀਦਾ ਹੈ ਤੁਸੀਂ ਉਹਨਾਂ ਦਾ ਹੀ ਪੈਸੇ ਦਾ ਉਹਨਾਂ ਤੋਂ ਹਸਾਬ-ਤਬ ਲੈਣਾ ਉਹਨਾਂ ਦਾ ਜਿਹੜਾ ਪੈਸਾ ਮਾਰ ਗਿਆ ਬੰਟੀ ਪਾਸ ਦੋ ਤਿੰਨ ਹੋਰ ਬੰਦੇ ਆ ਆਈ ਡੋਨਟ ਰਿਮੈਂਬਰ ਦ ਨੇਮਸ ਉਹ ਵੀ ਕਹਿੰਦੇ ਤੇ ਬਿਸ਼ਾਮਲਾ ਸਿੱਧੂ ਦੇ ਡੈਡੀ ਕਹ ਰਹੇ ਆ ਬਲਕੌਰ ਸਿੰਘ ਜੀ ਅੰਕਲ ਕੀ ਸਾਡੀ ਫਾਈਲ ਨੂੰ ਪਰੇ ਸੁੱਟ ਦਿੱਤਾ ਜਾਂਦਾ ਸਾਨੂੰ ਪ੍ਰਸ਼ਾਸਨ ਕੋਲੋਂ ਇਹ ਉਮੀਦ ਨਹੀਂ ਸੀ ਸੋ ਮੈਂ ਕਹਿਣਾ ਚਾਹੁੰਦੀ ਪਿ ਭਗਵੰਤ ਮਾਨ ਕਿਹੜੀ ਨੀਂਦ ਵਿੱਚ ਸੁਪਾਹ ਚ ਤੁਸੀਂ ਕਿਸੇ ਦੇਖੋ ਮੈਂ ਹਮੇਸ਼ਾ ਮੈਂ ਬਜ਼ੁਰਗਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ ਮੇਰੀ ਜੋਬ ਹੀ ਇਦਾਂ ਦੀ ਹੈ ਇੱਥੇ ਮੈਨੂੰ ਬਜ਼ੁਰਗਾਂ ਨਾਲ ਬਹੁਤ ਪਿਆਰ ਬਹੁਤ ਮੁਹੱਬਤ ਹੈ ਮੇਰੇ ਦਿਲ 'ਚ ਐਲਡਰ ਪੀਪਲ ਵਾਸਤੇ ਬਹੁਤ ਸਤਿਕਾਰ ਹੈ ਔਰ ਮੈਂ ਆਪਣੀ ਜੋਬ ਨੂੰ ਵੀ ਇੱਥੇ ਬਹੁਤ ਹਨੈਸ ਤਰੀਕੇ ਨਾਲ ਲਿਬਾ ਰਹੀ ਹਾਂ ਅੰਬੇ ਗਾਇਜ਼ ਲਵ ਮੀ ਇੱਕ ਦਿਨ ਦੇ ਵਿੱਚ ਘਟੋ ਘਟ ਮੇਰੇ ਕਲਾਇੰਟਸ ਮੈਨੂੰ 10 ਬlesਸਿੰਗਸ ਦਿੰਦੇ ਆ ਗੋਡ ਬlesਸ ਯੂ ਸਾਨੂੰ ਬlesਸਿੰਗ ਅਮੇਸ਼ਾ ਮਾਪੋਂ ਮਿਲਦੀਆਂ ਪਰ ਮੈਨੂੰ ਬਜ਼ੁਰਗਾਂ ਕੋਲੋਂ ਮਿਲਦੀਆਂ ਆਈ ਡੋਂਟ ਕੇਅਰ ਕਿ ਉਹ ਕਿਹੜੇ ਰਿਲੀਜਨ ਦੇ ਆ ਕਿਹੜੇ ਧਰਮ ਦੇ ਕੋ ਕਿ ਮੇਰੇ ਵਾਸਤੇ ਸਾਰੇ ਰਿਲੀਜਨ ਸਤਿਕਾਰਯੋਗ ਹੈ ਮੈਂ ਦੁਨੀਆ ਦੇ ਹਰ ਧਰਮ ਦਾ ਸਤਿਕਾਰ ਕਰਦੀ ਆ ਕਿਉਂਕਿ ਮੇਰਾ ਮੰਨਣਾ ਕਿ ਰੱਬ ਹੈ ਕੀ ਹੈ ਉੱਪਰ ਜਦੋਂ ਜਾਣਾ ਆੜ-ਆੜ ਦਰਵਾਜ਼ੇ ਨਹੀਂ ਹੋਣੇ ਕੋਈ ਇੱਕੋ ਹੀ ਰਾਹ ਹੋਣਾ ਜਿੱਤੇ ਲੰਗੜਾ ਸੋ ਇਨੇ ਬਜ਼ੁਰਗ ਬਨੋਨਾ ਦੇ ਕਿ ਹਾਰਟ ਬੀਟ ਪ੍ਰੈਸ਼ਰ ਹੋ ਚੁੱਕਿਆ ਹੈ ਉਹ ਕਹਿੰਦੇ ਮੈਂ 12 ਗੋਲੀਆਂ ਖਾਣਾ ਸੀੜੀਆਂ ਛੱਡ ਦੇ ਉੱਪਰ ਤੱਕ ਇਟਸ ਟੋਟਲੀ ਰੈਬਿਸ਼ ਯਾਰ ਇਹ ਜਸਟਿਸ ਨਹੀਂ ਹੋ ਰਿਹਾ ਬਜ਼ੁਰਗ ਨਾਲ ਜੇ ਇਹ ਗੱਲ ਕੈਨੇਡਾ ਚ ਹੁੰਦੀ ਇਹ ਬਿਲਕੁਲ ਨਹੀਂ ਹੋਣਾ ਸੀ ਇਸੇ ਕਰਕੇ ਮੈਂ ਦੇਖਿਆ ਪੰਜਾਬੀ ਮਜਬੂਰ ਹੋ ਕੇ ਪੰਜਾਬ ਨੂੰ ਭਾਰਤ ਨੂੰ ਅਲਗੋ ਦਾ ਕਿਹਾ ਜਾਂਦੇ ਆ ਰੀਜ਼ਨ ਸਾਡਾ ਸਿਸਟਮ ਬਹੁਤ ਗੰਦਾ ਹੈ ਤੁਸੀਂ ਘਟੋ ਘਟ ਐਨੀ ਕਿਤਾ ਸ਼ਰਮ ਕਰ ਲੋ ਕਿ ਉਹ ਬਜ਼ੁਰਗ ਹੈ ਉਹਨੂੰ ਹਾਰਟ ਪ੍ਰੋਬਲਮਸ ਹੈ ਜਿਹਦਾ ਜਵਾਨ ਪੁੱਤ ਚਲਾ ਗਿਆ ਮਰਵਾਤਾ ਜਿਹਦਾ ਜਵਾਨ ਮੁੰਡਾ ਉਹ ਹੁਣ ਤਾਂ ਖੇੜਾ ਛੱਡ ਦੋ ਉਹਨਾਂ ਦਾ ਚਲੋ ਅਰੇ ਵੀ ਮੈਂ ਇਸ ਟੋਪਿਕ ਤੇ ਨਹੀਂ ਆਉਣਾ ਚਾਹੁੰਦੀ ਸਿੱਧੂ ਨੂੰ ਕਿਉਂ ਮਾਰਿਆ ਉਹਦੇ ਪਿੱਛੇ ਕੀ ਕਾਰਨ ਸੀ ਸਿੱਧੂ ਦੀ ਕਿਹਦੇ ਨਾਲ ਦੁਸ਼ਮਣੀ ਸੀ ਨਨ ਆਫ ਮਾਈ ਬਿਜ਼ਨਸ ਕਿਉਂਕਿ ਮੈਨੂੰ ਵਿੱਚੋਂ ਦੇਖੋ ਗੱਲ ਸੱਚ ਕਿਸ ਨੂੰ ਪਤਾ ਨਹੀਂ ਹੁੰਦੀ ਪਰ ਜੋ ਹੋਇਆ ਗਲਤ ਮੈਂ ਉਹ ਲੜੀਆਂ ਮੈਂ ਕਿਸੇ ਨੂੰ ਮਰਨ ਮਰਾਉਣ ਦੇ ਹੱਕ ਚ ਨਹੀਂ ਆ ਮੈਂ ਕੋਈ ਕੁੱਤੇ ਨੂੰ ਵੀ ਅਟਾ ਮਾਰੂਗਾ ਨਾ ਮੇਰੇ ਸਾਹਮਣੇ ਮੈਂ ਉਹ ਵੀ ਬੰਦਾ ਥਾਪੜ ਦੂੰਗੀ ਮੈਨੂੰ ਇੱਕ ਜਾਨਵਰ ਦੇ ਵੀ ਨਹੀਂ ਤਕਲੀਫ ਹੋਰ ਨਾ ਬਰਦਾਸ਼ਤ ਨਹੀਂ ਕਰਦੀ ਇਨਸਾਨ ਤਾਂ ਫਟ ਬਹੁਤ ਉੱਤੇ ਦਰਜ ਆ ਗਿਆ ਤੁਹਾਡੀ ਲੜਾਈ ਆ ਕਿਸੇ ਨਾਲ ਯਾਰ ਸ਼ਬਦਾਂ ਨਾਲ ਲੜ ਲਓ ਇੱਕ ਦੂਜੇ ਨਾਲ ਖਸੌਣ ਮੁੱਕੇ ਹੋ ਜਾਓ ਪਰ ਜਾਨ ਤੋਂ ਮਾਰਨਾ ਕਿਸੇ ਨੂੰ ਇਟ ਸਟ੍ਰੌਂਗਲੀ ਰੋਂਗ ਮੈਂ ਐਗਰੀ ਨਹੀਂ ਕਰਦੀ ਔਰ ਅੱਜ ਜੋ ਸਿੱਧੂ ਮੂਸੇਵਾਲੇ ਦੀ ਫੈਮਿਲੀ ਨਾਲ ਹੋ ਰਿਹਾ ਸੱਚ ਮੈਂ ਪੁੱਛਣਾ ਚਾਹਨੀ ਐ ਸਿੱਧੂ ਦੇ ਸਾਰੇ ਫੈਨਸ ਨੂੰ ਜੁੜੇ ਜਾਂਦੇ ਸੀ ਅਸੀਂ ਸਿੱਧੂ ਮੂਸੇਵਾਲੇ ਦੇ ਫੈਨ ਆ ਕਿੱਥੇ ਹੋ ਸਾਰੇ ਅੱਜ ਕਿਹੜੇ ਬਿਲ ਚ ਸੁੱਤੇ ਹੋ ਤੁਹਾਡਾ ਫਰਜ ਨਹੀਂ ਜਿੱਥੇ ਸਿੱਧੂ ਦੇ ਮੌਮ ਦੇ ਨਾਲ ਅੱਜ ਧਰਨਾ ਲਾ ਕੇ ਬੈਠੇ ਆ ਆਓ ਸਾਥ ਦੋਨਾਂ ਦਾ ਇੰਨੀ ਪਬਲਿਕ ਸਟੈਂਡ ਕਰ ਲੋ ਕਿ ਦੇਖਣ ਵਾਲੇ ਕਿ ਪੁਲਿਸ ਪ੍ਰਸ਼ਾਸਨ ਵੀ ਸੋਚਣ ਤੇ ਮਜਬੂਰ ਹੋ ਜਾਵੇ ਕਿ ਅਸੀਂ ਆਪਣੀਆਂ ਜੀਪਾਂ ਕਿੱਥੋਂ ਕੱਢੀਏ ਮੈਂ ਕੋਈ ਪੜਕਾਉ ਭਾਸ਼ਣ ਨਹੀਂ ਦੇ ਰਹੀ ਨਾ ਮੈਂ ਕੋਈ ਹੇਟ ਸਪੀਚ ਸਪਰੈਡ ਕਰ ਰਹੀ ਆ ਜੀ ਪ੍ਰਸ਼ਾਸਨ ਇਹਦਾ ਤੰਗ ਕਰਨ ਤੇ ਆਊਗਾ ਬਜ਼ੁਰਗਾਂ ਨੂੰ ਤੇ ਆਮ ਜਨਤਾ ਨੂੰ ਸੜਕਾਂ ਤੇ ਉਤਰਨਾ ਪੈਣਾ ਜਨਾਬ ਜੀ ਸਿਰ ਰਿਕਵੈਸਟ ਕਰਦੀ ਕਿ ਸਿੱਧੂ ਮੂਸੇਵਾਲੇ ਨੂੰ ਜੋ ਦਿਲੋਂ ਚਾਹੁੰਦੇ ਆ ਮਹੱਬਤ ਤੇ ਪਿਆਰ ਕਰਦੇ ਉਹਦੇ ਕੀਤਾ ਨੂੰ ਉਹਦੇ ਮੌਮ ਦਾੜ ਦੇ ਨਾਲ ਸਟੈਂਡ ਕਰੋ ਖੜੋ ਤਾਂ ਕਿ ਪ੍ਰਸ਼ਾਸਨ ਉਹ ਅਗਲ ਆਵੇ ਥੋੜੀ ਬਹੁਤ ਸ਼ਰਮ ਆਵੇ ਬਸਤ ਹੁੰਦੀ ਨਹੀਂ ਸ਼ਰਮ ਪ੍ਰਸ਼ਾਸਨ ਨੂੰ ਕਿਉਂਕਿ ਵਕਾਊ ਮੀਡੀਆ ਆ ਵਕਾਊ ਪੁਲਸ ਵਾਲੇ ਆ ਸਾਡੇ ਕੈਨੇਡਾ ਚ ਵੀ ਹਾਲ ਨੌ ਪੁਲਸ ਵਾਲੇ ਪੜੇ ਗਏ ਆ ਇਹਨਾਂ ਵਿੱਚੋਂ 8 ਗੋਰੇ ਆ ਕ੍ਰਾਫਟਡ ਜਿਹੜਿਆ ਸਟਰੋਸ਼ਨ ਦੀਆਂ ਕਾਲਸ ਆਂ ਦੀਆਂ ਗੋਲੀਆਂ ਚੱਲਦੀਆਂ ਉਹਨਾਂ ਲਈ ਹੋਇਸੀ ਮੁਜਲੇ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ